ਕਿ ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਨੂੰ ਜਨੇਊ ਪਾਉਣ ਵਾਸਤੇ ਪੰਡਤ ਆਇਆ ਸੀ ਨਾ, ਜੀ। ਤੇ ਗੁਰੂ ਨਾਨਕ ਪਾਤਸ਼ਾਹ ਨੇ ਨਾਂਹ ਨਹੀਂ ਸੀ ਕੀਤੀ ਪਹਿਲਾਂ। ਜੀ। ਤਿਆਰੀ ਵਿੱਚ ਆਪਣਾ ਰੋਲ ਅਦਾ ਕੀਤਾ। ਜੀ। ਜੇ ਪਿਤਾ ਜੀ ਨੇ ਕਿਹਾ ਵੀ ਨਾਨਕਾ ਚੌਂਕੀ ਬਣਵਾ ਕੇ ਲਿਆ ਲੁਹਾਰ ਤਰਖਾਣ ਕੋਲੋਂ, ਜੀ। ਚੌਂਕੀ ਬਣਵਾ ਕੇ ਲਿਆਂਦੀ ਹੋਊ। ਜੀ। ਜੇ ਸਮਾਨ ਲਿਆਉਣਾ ਸੀ ਤੇ ਨਾਨਕ ਨੇ ਲਿਆਂਦਾ ਹੀ ਹੋਊ ਨਾ। ਜੀ। ਉਹਨਾਂ ਨੇ ਮੁੱਦਾ ਕਦੋਂ ਖੜ੍ਹਾ ਕੀਤਾ? ਜਦੋਂ ਚੌਂਕੀ ਤੇ ਬਹਿ ਗਏ। ਜੀ। ਤੇ ਪੰਡਤ ਜਨੇਊ ਲੱਗਾ ਪਾਉਣ।
ਉਦੋਂ ਗੱਲ ਕੀਤੀ ਹੈ।
ਉਦੋਂ ਗੱਲ ਕੀਤੀ ਹੈ। ਕਦੋਂ? ਜਦੋਂ ਸਾਰੇ ਲੋਕ ਇਕੱਠੇ ਹਾਜ਼ਰ ਹੋ ਗਏ ਆ।
ਕਹਿੰਦੇ ਔਰ ਜੋ ਰਿਸ਼ਤੇਦਾਰ ਬੈਠੇ ਹੋਣਗੇ ਸਾਹਮਣੇ, ਉਹਨਾਂ ਦੇ ਵਿੱਚ ਬਹੁਤ ਰਿਸ਼ਤੇਦਾਰ ਉਹ ਵੀ ਹੋਣਗੇ ਜਿਨ੍ਹਾਂ ਨੇ ਪਾਇਆ ਹੋਣਾ ਜਨੇਊ।
ਜਨੇਊ ਪਾਇਆ ਹੋਇਆ।
ਪਾਈ ਬੈਠੇ ਹੋਣਗੇ ਸਾਹਮਣੇ। ਜੀ।
ਫਿਰ ਸਵਾਲ ਕੀਤਾ ਵੀ ਪੰਡਤ, ਜਿਹੜਾ ਤੁਸੀਂ ਜਨੇਊ ਪਾਉਣ ਲੱਗੇ ਹੋ, ਤੁਹਾਡਾ ਤੇ ਮੇਰਾ ਇੱਕੋ ਜਿਹਾ? ਕਹਿੰਦੇ, ਨਹੀਂ, ਮੇਰਾ ਹੋਰ ਆ, ਮੈਂ ਪੰਡਤ ਆਂ, ਤੂੰ ਖੱਤਰੀ ਆਂ, ਦੂਜੇ ਨੰਬਰ ਤੇ ਆਉਣਾ ਆ, ਤੇਰਾ ਜਨੇਊ ਵੱਖਰਾ ਹੈ। ਜੀ। ਫੇਰ ਦੂਜੀ ਗੱਲ ਕਹਿੰਦੇ ਵੀ ਜਿਹੜਾ ਜਨੇਊ ਪਾ ਕੇ ਤੂੰ ਮੈਨੂੰ ਕਹਿਣਾ ਵੀ ਮੈਂ ਤੁਹਾਡਾ ਗੁਰੂ ਆਂ, ਮੈਂ ਇਹਨੂੰ ਮੰਨਣ ਲਈ ਤਿਆਰ ਨਹੀਂ। ਇਹ ਪਹਿਲਾਂ ਨਹੀਂ ਕਿਹਾ ਜਨੇਊ ਪਾਉਣ ਤੋਂ। ਜਦੋਂ ਜਨੇਊ ਪਾਉਣ ਵਾਸਤੇ ਆਏ ਆ ਸਾਰੇ ਲੋਕ ਇਕੱਠੇ, ਉਦੋਂ ਕਿਹਾ ਵੀ ਚੌਕੜ ਮੁੱਲ ਅਣਾਇਆ, ਮੈਂ ਚੌਂਕੇ ਪਾਇਆ, ਸਿੱਖਾ ਕੰਨ ਚੜ੍ਹਾਈਆ ਗੁਰ ਬ੍ਰਾਹਮਣ, ਆਹ ਟੈਕਨੀਕਲ ਪੁਆਇੰਟ ਹੈ।
ਗੁਰ ਬ੍ਰਾਹਮਣ ਥੀਆ।
ਇੱਥੋਂ ਤੱਕ ਸਾਡੇ ਰਾਗੀ ਪ੍ਰਚਾਰਕ ਆਉਂਦੇ ਹੀ ਨਹੀਂ ਆ, ਆਪਾਂ ਦਇਆ ਕਪਾਹ ਸੰਤੋਖ ਤੱਕ ਕੰਮ ਨਿਬੇੜ ਕੇ ਨਿਬੜ ਜਾਂਦੇ ਆ।
ਵੀ ਤੂੰ ਮੇਰੇ ਕੰਨ ਦੇ ਵਿੱਚ ਕਹਿਣਾ ਵੀ ਅੱਜ ਤੋਂ ਤੇਰਾ ਜਿਹੜਾ ਗੁਰੂ ਹੈ ਉਹ ਬ੍ਰਾਹਮਣ ਹੈ।
ਉਹ ਬ੍ਰਾਹਮਣ ਹੈ। ਕਹਿੰਦੇ ਇਹ ਤੇਰੀ ਜਿਹੜੀ ਸੁਪਰੀਮੇਸੀ ਹੈ ਨਾ, ਜੀ। ਇਹਨੂੰ ਮੈਂ ਰੱਦ ਕਰਦਾ ਅੱਜ ਸਾਰੇ ਭਰੇ। ਉਦੋਂ ਬ੍ਰਾਹਮਣ ਕਿਸੇ ਜ਼ਾਤ ਨਾਲ ਸੰਬੰਧ ਨਹੀਂ ਰੱਖਦਾ ਸੀ, ਕਿਸੇ ਸਮੁੱਚੀ ਜਾਤੀ ਨੂੰ ਨਹੀਂ ਕਹਿ ਰਹੇ। ਜੀ। ਬ੍ਰਾਹਮਣ ਉਹ ਜਿਹੜਾ ਪੁਜਾਰੀ ਆ। ਜੀ। ਚਾਹੇ ਮੈਂ ਵਾਂ, ਜੇ ਕਰਮਕਾਂਡ ਦੇਣਾ ਤੇ ਮੈਂ ਬ੍ਰਾਹਮਣ ਹਾਂ। ਜੀ। ਬ੍ਰਾਹਮਣ ਨੇ ਕਿਹਾ ਵੀ ਕੋਈ ਗੱਲ ਨਹੀਂ, ਮੈਂ ਇਦਾਂ ਦਾ ਹਾਲਾਤ ਪੈਦਾ ਕਰਾਂਗਾ। ਇਹ ਮਨ 'ਚ ਸੋਚਿਆ ਹੋਏਗਾ। ਜੀ। ਇਹ ਵੈਸੇ ਕਲਪਨਾ ਸਾਡੀ, ਜ਼ਰੂਰੀ ਮੈਂ ਸਹੀ ਹੋਵਾਂ। ਜੀ। ਉਹਨੇ ਸੋਚਿਆ ਹੋਏਗਾ ਵੀ ਮੈਂ ਹਾਲਾਤ ਇਦਾਂ ਦੇ ਪੈਦਾ ਕਰਾਂਗਾ ਵੀ ਸਿੱਖ ਗੁਰਬਾਣੀ ਕੋਲੇ ਬੈਠ ਕੇ ਗੁਰਬਾਣੀ ਦੇ ਰਾਹੀਂ ਹੀ ਕਰਮਕਾਂਡ ਕਰਨਗੇ। ਕੀ ਕਿਹਾ?
ਗੁਰਬਾਣੀ ਵੀ ਪੜ੍ਹੀ ਜਾਊਗੀ ਉਹਦੇ ਰਾਹੀਂ ਹੀ ਜਿਹੜੇ ਨੇ ਉਹ ਕਰਮਕਾਂਡ ਕਰੇ।
ਤੇ ਗੁਰਬਾਣੀ ਦੁਆਰਾ ਕਰਮਕਾਂਡ ਕਰੇ ਬਣ ਜਾਣਗੇ। ਉਹਨੇ ਗ੍ਰੰਥ ਤਿਆਰ ਕਰਵਾਏ। ਜੀ। ਜਿਨ੍ਹਾਂ 'ਚ ਗੁਰਬਿਲਾਸ ਪਾਤਸ਼ਾਹੀ ਛੇਵੀਂ ਆਉਂਦਾ ਹੈ, ਫੇਰ ਸੂਰਜ ਪ੍ਰਕਾਸ਼ ਆਉਂਦਾ ਹੈ। ਜੀ। ਤੇ ਸੂਰਜ ਪ੍ਰਕਾਸ਼ ਦੇ ਹਵਾਲੇ ਮੈਂ ਦੋ ਦੇਣਾ ਤੁਹਾਨੂੰ। ਜੀ। ਕਵੀ ਸੰਤੋਖ ਸਿੰਘ ਦਾ, ਉਹਦਾ ਹਵਾਲਾ ਸੋਹਣ ਸਿੰਘ ਸੀਤਲ ਦਾ। ਜੀ। ਇਹਦੇ ਸੰਬੰਧ ਵਿੱਚ ਦੂਜਾ ਹਵਾਲਾ ਭਾਈ ਕਾਹਨ ਸਿੰਘ ਨਾਭਾ ਦਾ। ਜੀ। ਪੰਜ ਬ੍ਰਾਹਮਣ ਰਾਈਟਰ ਸੀ ਇਹਦੇ ਨਾਲ, ਸਹਾਇਕ ਹੋਣਗੇ ਜਾਂ ਚੜ੍ਹਾਈ ਕਰ ਗਿਆ ਜਾਂ ਇਹ ਇੱਕ ਖੋਜ ਦਾ ਵਿਸ਼ਾ, ਵਿਦਵਾਨਾਂ ਦਾ ਵਿਸ਼ਾ ਹੈ। ਜੀ। ਪਰ ਸਮਝਿਆ ਜਾਂਦਾ ਹੈ ਵੀ ਜੋ ਭਾਈ ਸਾਹਿਬ ਭਾਈ ਸੋਹਣ ਸਿੰਘ ਸੀਤਲ ਹੋਣਾਂ ਲਿਖਿਆ ਹੈ, ਮੈਂ ਉਹ ਤੁਹਾਡੇ ਸਾਹਮਣੇ ਹੂਬਹੂ ਰੱਖ ਦਿੰਦਾ। ਉਹ ਕਹਿੰਦੇ ਵੀ ਸੰਤੋਖ ਸਿੰਘਾ, ਜੇ ਤੂੰ ਚਾਹੇਂ ਕਿ ਤੇਰੇ ਗ੍ਰੰਥਾਂ ਦਾ ਵਿਰੋਧ ਨਾ ਹੋਵੇ, ਤਾਂ ਗੁਰੂਆਂ ਦੇ ਜੀਵਨ ਨੂੰ ਮਹਾਭਾਰਤ ਰਮਾਇਣ ਵਾਂਗ ਪੇਸ਼ ਕਰ।
ਅੱਛਾ ਜੀ।
ਭਾਈ ਕਾਹਨ ਸਿੰਘ ਨਾਭਾ ਨੇ ਵੀ ਇਦਾਂ ਲਿਖਿਆ।
ਅੱਜ ਕੱਲ੍ਹ ਤੁਸੀਂ ਇਹ ਹਿਸਾਬ ਲਾਓ, ਸੋਹਣ ਸਿੰਘ ਸੀਤਲ ਦੀ ਅੱਜ ਤੋਂ 70-80 ਸਾਲ ਪਹਿਲਾਂ ਜਿਹੜੀ ਲਿਖਤ ਹੈ ਜੀ, ਇਤਿਹਾਸ ਦੇ ਸੋਮੇ ਪੰਜ ਵਾਲੀਅਮ ਵਿੱਚ ਹੈ, ਉਹ ਕਿੰਨੇ ਲੋਕ ਵਿਦਵਾਨ ਨੇ ਜਿਨ੍ਹਾਂ ਨੇ ਸਾਨੂੰ ਪਹਿਲਾਂ ਹੀ, ਅੱਜ ਤੋਂ 100 ਸਾਲ ਪਹਿਲਾਂ ਹੀ ਇਹ ਸਮਝਾ ਦਿੱਤਾ ਵੀ ਆਹ ਗੱਲ ਗਲਤ ਆ, ਅਸੀਂ ਫਿਰ ਸਮਝਣ ਲਈ ਤਿਆਰ ਨਹੀਂ। ਹੁਣ ਬ੍ਰਾਹਮਣ ਕਿੰਨਾ ਖੁਸ਼ ਹੋਵੇਗਾ ਕਿ ਜਦੋਂ ਗੁਰਬਾਣੀ ਦੇ ਕੋਲ ਬੈਠ ਕੇ ਗੁਰਬਾਣੀ ਦੇ ਦੁਆਰਾ ਕਰਮਕਾਂਡ ਕਰ ਰਹੇ ਹਾਂ, ਖੁਸ਼ ਤੇ ਬੜਾ ਹੋਵੇਗਾ ਨਾ।